ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਸ੍ਰੀ ਨਾਨਕ ਕੇ ਨਾਨਕੇ ਬੋਲ ਪਠੇ ਸੁਧ ਧਿਆ। ਚਲ ਆਏ ਤਤਕਾਲ ਸੋ ਨੇਗ ਅਪਨੋ ਲਿਆ।
ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਤਨ ਸਾਰ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ, ਜਗਤ ਸੁਆਮੀ, ਜਗਤ ਦੇ ਸਾਂਝੇ ਰਹਿਬਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਨ੍ਹਾਂ ਦਾ ਜੀਵਨ ਇਤਿਹਾਸ ਕਲਮਬੰਦ ਕੀਤਾ ਹੈ। ਸਿੱਖ ਪੰਥ ਦੀ ਮਹਾਨ ਸ਼ਖਸੀਅਤ, ਮਹਾਨ ਵਿਦਵਾਨ, ਮਹਾਨ ਕਵੀ, ਕਵੀ ਸੰਤੋਖ ਸਿੰਘ ਜੀ ਚੂੜਾਮਣੀ ਜੀ ਵੱਲੋਂ ਲਿਖਿਆ ਗਿਆ ਗ੍ਰੰਥ ਸ੍ਰੀ ਗੁਰੂ ਨਾਨਕ ਪ੍ਰਕਾਸ਼ ਸੂਰਜ ਗ੍ਰੰਥ ਦੇ ਵਿੱਚੋਂ ਆਪਾਂ ਹਰ ਰੋਜ਼ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਸਾਂਝ ਪਾਉਂਦੇ ਹਾਂ, ਜੀਵਨ ਇਤਿਹਾਸ ਦੀ ਕਥਾ ਵਿਚਾਰ ਕਰਦੇ ਹਾਂ। ਸੋ ਆਓ, ਦਾਤਾ ਜੀ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਆਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ।
ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ, ਮਨੋਬਿਰਤੀਆਂ ਨੂੰ ਇਕਾਗਰ ਕਰੀਏ, ਰਸਨਾ ਨੂੰ ਪਵਿੱਤਰ ਕਰੀਏ, ਗੁਰੂ ਕਿਰਪਾ ਦੇ ਮਿਹਰ ਦੇ ਪਾਤਰ ਬਣੀਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਦੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਭਾਈ ਜੈ ਰਾਮ ਜੀ ਅਤੇ ਸਤਿਕਾਰਯੋਗ ਬੇਬੇ ਨਾਨਕੀ ਜੀ ਨੇ ਸੁਲਤਾਨਪੁਰ ਤੋਂ ਸੇਵਕ ਆਪਣੇ ਘੱਲੇ ਨੇ ਕਿ ਮੇਰੀ ਮਾਤਾ ਨਾਨਕੀ ਨੂੰ ਅਤੇ ਮੇਰੇ ਪਿਤਾ ਮਹਿਤਾ ਕਾਲੂ ਜੀ ਨੂੰ, ਸਾਡੇ ਆਂਢ ਗੁਆਂਢ ਨੂੰ ਉੱਥੇ ਜਾ ਕੇ ਇਹ ਸ਼ਗਨਾਂ ਦੇ ਦਿਨ, ਸ਼ਗਨਾਂ ਦੇ ਜਿਹੜੇ ਸਾਡੇ ਤੇ ਦਿਨ ਆਏ ਨੇ, ਮਤਲਬ ਦਾਤਾ ਨੇ ਰਹਿਮਤ ਕੀਤੀ ਹੈ, ਮੇਰੇ ਵੀਰ ਦਾ ਵਿਆਹ ਹੈ, ਉਹ ਕਹਿੰਦੇ ਜਾ ਕੇ ਦਰਸ਼ਨ ਕਰੋ। ਉਹ ਵੀ ਇਸ ਖੁਸ਼ੀਆਂ ਨੂੰ ਮਾਣਨ ਅਤੇ ਉਹ ਵੀ ਇਹ ਚਾਅ ਮਾਣਨ। ਬੇਬੇ ਨਾਨਕੀ ਜੀ ਨੇ ਘੱਲਿਆ, ਸੇਵਕ ਪਹੁੰਚੇ ਨੇ ਰਾਏ ਭੋਏ ਦੀ ਤਲਵੰਡੀ। ਤਾਂ ਉਸ ਸਮੇਂ ਬੇਬੇ ਨਾਨਕੀ ਜੀ ਦੇ ਮਾਤਾ ਜੀ, ਮਤਲਬ ਤ੍ਰਿਪਤਾ ਜੀ, ਉਹਨਾਂ ਨੂੰ ਬੜਾ ਚਾਅ, ਉਹਨਾਂ ਨੇ 5 ਰੁਪਏ ਅਤੇ ਸਿਰਪਾਉ ਦੀ ਭੇਟ ਦਿੱਤੀ, ਜਿਹਨੇ ਜਾ ਕੇ ਇਹ ਦੱਸਿਆ ਹੈ ਕਿ ਤੁਹਾਡੇ ਲਾਲ ਦੀ ਸਗਾਈ ਹੋ ਗਈ ਹੈ ਅਤੇ ਜਦੋਂ ਤੁਸੀਂ ਜਾਓਗੇ ਉਹਨਾਂ ਦਾ ਨਾਲ ਦੀ ਨਾਲ ਵਿਆਹ ਕਰਨਾ ਹੈ। ਇਹ ਤੁਹਾਡੇ ਭਾਈਆ ਜੀ ਨੇ ਅਤੇ ਤੁਹਾਡੀ ਧੀ ਰਾਣੀ ਨਾਨਕੀ ਨੇ ਕਿਹਾ ਹੈ। ਬੇਬੇ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਨੂੰ ਬੜਾ ਚਾਅ ਚੜ੍ਹਿਆ। ਮਹਿਤਾ ਕਾਲੂ ਜੀ ਆਏ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੂੰ ਵੀ ਬੜਾ ਚਾਅ ਚੜ੍ਹਿਆ, ਉਹਨਾਂ ਨੇ ਬੜਾ ਦਾਨ ਪੁੰਨ ਕੀਤਾ ਅਤੇ ਦਾਨ ਪੁੰਨ ਕੀਤਾ ਤਾਂ ਉਹਨਾਂ ਨੇ ਨਾਲ ਦੀ ਨਾਲ ਸੰਗਤ ਜੀ ਆਪਣੇ ਜਿਹੜੇ ਵੀ ਨੇੜੇ ਤੇੜੇ ਦੇ ਸੀ ਦੋਸਤ, ਮਿੱਤਰ, ਰਿਸ਼ਤੇਦਾਰ, ਸ਼ਰੀਕੇ ਕਬੀਲੇ ਦੇ ਸਾਰਿਆਂ ਨੂੰ ਉਹਨਾਂ ਨੇ ਜਾ ਕੇ ਵਧਾਈਆਂ ਦਿੱਤੀਆਂ, ਸਾਰਿਆਂ ਨੂੰ ਜਾ ਕੇ ਸੁਣਾਇਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਸਾਡੇ ਲਾਡਲੇ ਪੁੱਤਰ, ਉਹਨਾਂ ਦਾ ਵਿਆਹ ਹੈ ਅਤੇ ਵਿਆਹ ਦੇ ਵਿੱਚ ਸਾਰਿਆਂ ਨੇ ਸ਼ਾਮਲ ਹੋਣਾ ਹੈ। ਅਤੇ ਹੁਣ ਸਾਡੇ ਘਰ ਦੇ ਵਿੱਚ ਖੁਸ਼ੀਆਂ ਦੇ ਗੀਤ ਗਾਏ ਜਾ ਰਹੇ ਨੇ, ਤੁਸੀਂ ਵੀ ਆਨੰਦ ਲਓ, ਖੁਸ਼ੀਆਂ ਤੁਸੀਂ ਵੀ ਮਾਣੋ। ਪਿਤਾ ਜੀ ਨੇ ਕਿਹਾ ਅਤੇ ਸਤਿਕਾਰਯੋਗ ਮਾਤਾ ਜੀ ਨੇ ਵੱਖਰਾ ਕਿਹਾ। ਤਾਂ ਜਦੋਂ ਹੁਣ ਆਨੰਦਿਤ ਹੋਏ ਨੇ, ਮੰਨ ਲਓ ਸਾਰੇ ਖੁਸ਼ੀਆਂ ਮਨਾ ਰਹੇ ਨੇ, ਉਹਨਾਂ ਨੂੰ ਪੈਸੇ ਦੇ ਕੇ ਮੰਨ ਲਓ ਅਦਬ ਸਤਿਕਾਰ ਕਰਕੇ ਉਹਨਾਂ ਨੂੰ ਵਾਪਸ ਆਏ ਨੇ ਸੁਲਤਾਨਪੁਰ ਅਤੇ ਉਹਨਾਂ ਨੂੰ ਕਹਿ ਦਿੱਤਾ ਕਿ ਜਲਦੀ ਤੋਂ ਜਲਦੀ ਅਸੀਂ ਪਹੁੰਚਾਂਗੇ। ਤਾਂ ਹੁਣ ਪਿਤਾ ਮਹਿਤਾ ਕਾਲੂ ਜੀ ਮੰਨ ਲਓ ਆਪਣੇ ਸਹੁਰਿਆਂ ਨੂੰ ਸੱਦਣਗੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਨਕਿਆਂ ਨੂੰ। ਅੱਗੇ ਲੜੀ ਜੁੜਦੀ ਹੈ। ਸੋ ਆਓ ਕਵੀ ਜੀ ਲਿਖ ਰਹੇ ਨੇ ਬੜੇ ਪ੍ਰੇਮ ਸਹਿਤ, ਆਪਾਂ ਸਰਵਣ ਕਰੀਏ।
ਦੋਹਰਾ। ਸ੍ਰੀ ਨਾਨਕ ਕੇ ਨਾਨਕੇ ਬੋਲ ਪਠੇ ਸੁਧ ਦੇ।
ਤਾਂ ਉਸ ਸਮੇਂ ਜਦੋਂ ਚਾਅ ਮਨਾਏ ਜਾ ਰਹੇ ਸੀ, ਸਭ ਤੋਂ ਪਹਿਲਾਂ ਮਹਿਤਾ ਕਾਲੂ ਜੀ ਨੇ ਆਖਿਆ ਕਿ ਵਿਆਹ ਦੇ ਵਿੱਚ ਸਭ ਤੋਂ ਜ਼ਿਆਦਾ ਜ਼ਰੂਰਤ ਮੰਨ ਲਓ ਪੈਂਦੀ ਤਾਂ ਸਾਰਿਆਂ ਦੀ ਜ਼ਰੂਰਤ, ਪਰ ਉਹਨਾਂ ਦੇ ਨਾਨਕਿਆਂ ਨੂੰ ਵੀ ਸੱਦਿਆ ਜਾਵੇ, ਉਹਨਾਂ ਨੂੰ ਵੀ ਸੱਦਾ ਘੱਲਿਆ ਜਾਵੇ। ਉਸ ਸਮੇਂ ਉਹਨਾਂ ਨੇ ਆਪਣਾ ਸੇਵਕ ਘੱਲਿਆ ਕਿ ਜਾ ਕੇ ਜਲਦੀ ਤੋਂ ਜਲਦੀ ਉਹਨਾਂ ਨੂੰ ਗੁਰੂ ਨਾਨਕ ਦੇਵ ਮੇਰੇ ਪੁੱਤਰ ਦੇ ਨਾਨਕਿਆਂ ਦੇ ਜਾ ਕੇ ਸੱਦਾ ਦੇ ਕੇ ਆ ਕਿ ਜਲਦੀ ਤੋਂ ਜਲਦੀ ਜਿਤਨਾ ਹੋ ਸਕਦਾ ਉਹ ਪਹੁੰਚਣ। ਉਹਨਾਂ ਦਾ ਸੱਦਾ ਲੈ ਕੇ ਪਹੁੰਚੇ ਹਨ।
ਚਲ ਆਏ ਤਤਕਾਲ ਸੋ ਨੇਗ ਆਪਣੇ ਲੈ।
ਹੁਣ ਉਹ ਜਿਤਨੇ ਉੱਥੇ ਪਤਾ ਸੀ, ਇਹਨਾਂ ਦੇ ਮਾਮਾ ਜੀ ਸੀ, ਨਾਨਾ ਨਾਨੀ ਜੀ ਸੀ, ਸਾਰਾ ਕੁਛ ਸੁੱਖ ਨਾਲ ਪਰਿਵਾਰ ਸੀ ਚੰਗਾ ਮਾਤਾ ਤ੍ਰਿਪਤਾ ਜੀ ਦੇ ਪੇਕਿਆਂ ਦਾ। ਤਾਂ ਉਹਨਾਂ ਨੇ ਆਪਣੀ ਤਿਆਰੀ ਕਿ ਨੇਗ ਕਹਿੰਦੇ ਨੇ ਜਿਹੜੀ ਸ਼ਗਨਾਂ ਦੀ ਤਿਆਰੀ ਹੁੰਦੀ ਹੈ, ਮੰਨ ਲਓ ਜਿਸ ਤਰ੍ਹਾਂ ਆਪਾਂ ਕਹਿੰਦੇ ਨਾਨਕ ਛਕ ਭਰਨੀ, ਉਹ ਸਭ ਕੁਝ ਉਹਨਾਂ ਨੇ ਮੰਨ ਲਓ ਤਿਆਰੀ ਕੀਤੀ ਸਾਰੀ। ਕਮੀ ਤਾਂ ਬੇਬੇ ਨਾਨਕੀ ਦੇ ਵਿਆਹ ਦੇ ਵਿੱਚ ਵੀ ਨਹੀਂ ਉਹਨਾਂ ਨੇ ਛੱਡੀ ਸੀ ਕੋਈ, ਚੰਗੇ ਸੀ। ਤਾਂ ਹੁਣ ਨਾਨਕ ਦੇ ਬਾਰੇ ਵੀ ਕਹਿੰਦੇ ਅਸੀਂ ਨੇ ਆਪਣਾ ਸਾਡਾ ਇਕਲੌਤਾ ਭਾਣਜਾ ਹੈ, ਇਕਲੌਤਾ ਸਾਡਾ ਦੋਹਤਾ ਹੈ, ਅਸੀਂ ਨੇ ਪੂਰਾ ਚਾਅ ਕਰਨਾ, ਕਿਉਂਕਿ ਨਾਨਾ ਨਾਨੀ ਸੀ ਉਹਨਾਂ ਦੇ, ਅਤੇ ਇਹ ਚਾਅ ਆਪਣੇ ਦੋਹਤੇ ਦਾ ਨਾਨਾ ਨਾਨੀ ਹੀ ਕਰਦੇ ਆ ਜ਼ਿਆਦਾਤਰ। ਤਾਂ ਹੁਣ ਉਹਨਾਂ ਨੂੰ ਬੜਾ ਚਾਅ ਹੈ ਅਤੇ ਉਹਨਾਂ ਨੂੰ ਸੱਦਾ ਮਿਲਿਆ। ਸੱਦੇ ਦੇ ਨਾਲ ਉਹ ਨਾਲ ਦੀ ਨਾਲ ਉਹਨਾਂ ਨੇ ਤਿਆਰੀ ਖਿੱਚ ਲਈ, ਨਾਲ ਦੀ ਨਾਲ ਤਿਆਰ ਹੋ ਗਏ। ਕਹਿੰਦੇ ਅਸੀਂ ਤਾਂ ਉਡੀਕ ਰਹੇ ਸੀ ਕਦੋਂ ਸਾਡੀ ਧੀ ਰਾਣੀ ਆਪਣੇ ਸਾਡੇ ਦੋਹਤੇ ਦਾ ਵਿਆਹ ਕਰੇਗੀ, ਪਤਾ ਨਹੀਂ ਕਦੋਂ ਇਹ ਦਿਨ ਆ ਜਾਣੇ ਆ, ਕਦੋਂ ਬੜੇ ਭਾਗ ਆ। ਨਾਨਾ ਨਾਨੀ ਸੋਚ ਰਹੇ ਸੀ ਚੰਗੀ ਗੱਲ ਹੈ ਕਿ ਸਾਡੀ ਧੀ ਰਾਣੀ ਆਪਣੇ ਪੁੱਤਰ ਦਾ ਵਿਆਹ ਕਰ ਰਹੀ ਹੈ। ਉਹਨਾਂ ਨੂੰ ਚਾਅ ਚੜ੍ਹਿਆ, ਉਹ ਚਾਅ ਦੇ ਨਾਲ ਮੰਨ ਲਓ ਤਤਕਾਲ ਜਲਦੀ ਤੋਂ ਜਲਦੀ ਮੰਨ ਲਓ ਉਹ ਰਾਏ ਭੋਏ ਦੀ ਤਲਵੰਡੀ ਨੂੰ ਚੱਲ ਪਏ।
ਚੌਪਾਈ। ਸ੍ਰੀ ਨਾਨਕ ਜਨਨੀ ਪਿਤ ਰਾਮਾ।
ਹੁਣ ਜ਼ਿਕਰ ਕਰਦੇ ਪਏ ਨੇ ਕਵੀ ਜੀ ਰਾਮਾ ਜਨਨੀ ਪਤ, ਜਨਨੀ ਪਤ, ਜਨਨੀ ਮਾਤਾ, ਪਤ ਪਿਤਾ। ਮੰਨ ਲਓ ਮਾਤਾ ਪਿਤਾ ਬਾਰੇ ਦੱਸ ਰਹੇ ਨੇ ਤੇ ਮਾਤਾ ਤ੍ਰਿਪਤਾ ਜੀ ਦੇ ਪਰਿਵਾਰ ਬਾਰੇ ਦੱਸ ਰਹੇ ਨੇ। ਮੰਨ ਲਓ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਨਕਿਆਂ ਦੇ ਪਰਿਵਾਰ ਬਾਰੇ ਦੱਸ ਰਹੇ ਨੇ। ਹੁਣ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਰਾਮਾ ਜੀ ਨੇ, ਰਾਮਾ ਨਾਂ ਹੈ ਇਹਨਾਂ ਦੇ ਨਾਨਾ ਜੀ ਦਾ।
ਮਾਤੁਲ ਸ੍ਰੇਸ਼ਟ ਕ੍ਰਿਸ਼ਨਾ ਨਾਮਾ।
ਅਤੇ ਮਾਤੁਲ ਇਹਨਾਂ ਦੇ ਮਾਮਾ ਜੀ। ਹੁਣ ਇਹਨਾਂ ਦੇ ਮਾਮਾ ਜੀ ਸੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ, ਤਾਂ ਉਹਨਾਂ ਦਾ ਨਾਮ ਕ੍ਰਿਸ਼ਨਾ ਸੀ।
ਨਾਨਕ ਜਨਨੀ ਮਾਤ ਪਿਰਾਈ।
ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਨੀ ਦਾ ਨਾਮ ਸੀ ਭਰਾਈ। ਨਾਨੇ ਦਾ ਨਾਮ ਰਾਮਾ, ਮਾਮੇ ਦਾ ਨਾਮ ਕ੍ਰਿਸ਼ਨਾ, ਕ੍ਰਿਸ਼ਨ, ਅਤੇ ਨਾਨੀ ਦਾ ਨਾਂ ਇਹਨਾਂ ਦੀ ਦਾ ਭਰਾਈ ਸੀ।
ਸੁਨ ਕਰ ਸਗੁਨ ਪਲੇ ਤਹਿ ਆਈ।
ਤਾਂ ਜਦੋਂ ਪਤਾ ਚੱਲਿਆ, ਬੜੇ ਪਾ ਗਿਆ ਸੀ ਨਾਨਾ ਨਾਨੀ ਤੇ, ਜਦੋਂ ਪਤਾ ਚੱਲਿਆ ਕਿ ਸਾਡੇ ਦੋਤੇ ਦਾ ਵਿਆਹ ਹੈ, ਇਹਨਾਂ ਨੇ ਮੰਨ ਲਓ ਜਿਹੜੇ ਜਿਵੇਂ ਮਾਤਾ ਤ੍ਰਿਪਤਾ ਜੀ ਨੇ ਚਾਅ ਕੀਤਾ, ਜਿਹੜੇ ਆਏ ਨੇ ਉਹਨਾਂ ਨੂੰ ਦੁਸ਼ਾਲੇ ਪਾਏ, ਉਹਨਾਂ ਨੂੰ ਮਾਇਆ ਦਿੱਤੀ, ਤਾਂ ਇਸੇ ਹੀ ਤਰ੍ਹਾਂ ਜਿਹੜੇ ਇਹਨਾਂ ਨੂੰ ਦੱਸਣ ਗਏ ਸੀ ਰਾਏ ਭੋਏ ਦੀ ਤਲਵੰਡੀ ਤੋਂ ਸੇਵਕ ਘੱਲੇ ਸੀ, ਮਿੰਨਤਾਂ ਕਰੋ ਜੀ, ਤਾਂ ਉਸੇ ਹੀ ਤਰ੍ਹਾਂ ਇਹਨਾਂ ਨੇ ਕੀਤਾ। ਨਾਨਾ ਨਾਨੀ ਜੀ ਨੇ ਸਤਿਕਾਰ ਦੇ ਨਾਲ ਮਤਲਬ ਉਹਨਾਂ ਦਾ ਅਦਬ ਸਤਿਕਾਰ ਕੀਤਾ, ਪੂਰੇ ਸ਼ਗਨ ਮਨਾਏ ਉਹਨਾਂ ਨੇ ਕਿ ਤੂੰ ਤੇਰੇ ਜਿਸ ਤਰ੍ਹਾਂ ਸਿਆਣੇ ਕਿ ਤੇਰੇ ਮੂੰਹ ਦੇ ਵਿੱਚ ਘੀ ਸ਼ੱਕਰ ਇਹ ਤਾਂ ਪਹਿਲਾਂ ਪਾਉਂਦੇ ਹੁੰਦੇ ਸੀ, ਘੀ ਸ਼ੱਕਰ ਖਵਾਉਂਦੇ ਹੁੰਦੇ ਸੀ, ਮਤਲਬ ਮੂੰਹ ਮਿੱਠਾ ਕਰਵਾਉਣਾ ਘਰ ਦੇ ਵਿੱਚ। ਤਾਂ ਉਹ ਇੱਦਾਂ ਚਾਅ ਮਨਾਉਂਦੇ ਸੀ। ਮਤਲਬ ਸਭ ਤੋਂ ਵੱਡੀ ਖੁਸ਼ੀ ਇਹੀ ਸੀ ਜਦੋਂ ਘੀ ਸ਼ੱਕਰ ਪਾਉਂਦੇ ਸੀ, ਮਤਲਬ ਖੁਸ਼ੀਆਂ ਵਾਲੇ ਦਿਨ। ਤਾਂ ਨਾਨਾ ਨਾਨੀ ਜੀ ਨੇ ਤੇ ਮਾਮਾ ਜੀ ਨੇ ਮਤਲਬ ਇੱਦਾਂ ਚਾਅ ਜਿਹੜਾ ਹੈ ਉਹ ਮਨਾਇਆ ਹੈ।
ਮਿਲ ਸਭ ਕੀਨੋ ਉਤਸ਼ਬ ਭੂਰੀ।
ਉਹਨਾਂ ਨੇ ਵੀ ਉਤਸ਼ਬ ਕਹਿੰਦੇ ਨੇ ਜੀ, ਉਹਨਾਂ ਨੇ ਵੀ ਮੰਨ ਲਓ ਜਦੋਂ ਪਤਾ ਲੱਗਿਆ ਨਾ, ਨਾਨੀ ਜੀ ਭਰਾਈ ਜੀ ਘਰ ਘਰ ਜਾ ਕੇ ਕਿਹਾ ਕਿ ਮੇਰੇ ਦੋਤੇ ਦਾ ਵਿਆਹ ਹੈ। ਰਾਮਾ ਜੀ ਨੇ, ਨਾਨਾ ਜੀ ਨੇ ਵੀ ਕਿਹਾ, ਕ੍ਰਿਸ਼ਨਾ ਜੀ ਦੇ ਆਪਣੇ ਦੋਸਤ ਮਿੱਤਰ ਨੇ ਕਿ ਮੇਰੇ ਭਾਣਜੇ ਦਾ ਵਿਆਹ ਹੈ। ਇਤਨਾ ਚਾਅ ਚੜ੍ਹਿਆ ਉਹਨਾਂ ਨੂੰ, ਉਹਨਾਂ ਨੇ ਜਿਸ ਤਰ੍ਹਾਂ ਉਤਸ਼ਬ ਮਨਾਈਦਾ ਨਾ, ਇਸ ਤਰੀਕੇ ਦੇ ਨਾਲ ਨਾਨਕਿਆਂ ਨੂੰ ਚਾਅ ਚੜ੍ਹਿਆ ਕਿ ਸਾਡੇ ਦੋਤੇ ਦਾ ਵਿਆਹ ਹੈ, ਗੁਰੂ ਨਾਨਕ ਦੇਵ ਜੀ ਦਾ ਵਿਆਹ ਹੈ, ਸੱਦਾ ਆਇਆ ਭਾਈ ਸਾਡੇ ਘਰ ਆਏ ਨੇ, ਆਓ ਆਪਾਂ ਘਰ ਦੇ ਵਿੱਚ ਉਤਸ਼ਬ ਮਨਾਈਏ, ਮਤਲਬ ਗੀਤ ਗਾਈਏ, ਸਾਡੇ ਦੋਹਤਰੇ ਦਾ ਵਿਆਹ ਹੈ। ਤਾਂ ਵਾਹਿਗੁਰੂ ਸਾਰਿਆਂ ਨੇ ਜਾ ਕੇ ਆਪਾਂ ਨੇ ਨਾਲ ਚੱਲਣਾ ਹੈ।
ਹਰਖਤ ਕਰਹਿ ਰੀਤ ਕੁਲ ਰੂਰੀ।
ਹੁਣ ਉਹਨਾਂ ਸਮਿਆਂ ਦੇ ਵਿੱਚ ਜਿਹੜੀ ਰੀਤ ਹੁੰਦੀ ਹੈ, ਮੰਨ ਲਓ ਰੀਤ ਹੁੰਦੀ ਸੀ ਨਾ, ਨਾਨਕੇ ਆਏ ਨੇ, ਨਾਨਕਿਆਂ ਦਾ ਸੰਗਤ ਜੀ ਬੜਾ ਚਾਅ ਹੁੰਦਾ ਸੀ, ਨਾਨਕਿਆਂ ਦੇ ਆਪਣੇ ਫਰਜ਼ ਹੁੰਦੇ ਸੀ ਕੁਝ। ਜਿਸ ਤਰ੍ਹਾਂ ਨਾਨਕਿਆਂ ਦਾਦਕਿਆਂ ਦੇ ਵਿੱਚ ਗੀਤਾਂ ਦੇ ਰਾਹੀਂ ਬਹੁਤ ਕੁਝ ਗੱਲਾਂ ਕਹਿਣੀਆਂ, ਕਦੇ ਉੱਧਰੋਂ ਕਹਿਣਾ ਕਦੇ ਉੱਧਰੋਂ, ਗੀਤਾਂ ਦੇ ਰਾਹੀਂ ਮੰਨ ਲਓ ਖੁਸ਼ੀਆਂ ਮਨਾਈਆਂ ਜਾਂਦੀਆਂ ਸੀ, ਇਤਨਾ ਚਾਅ ਚੜ੍ਹਦਾ ਸੀ। ਤਾਂ ਹੁਣ ਉਹ ਜਿਹੜਾ ਸਾਰੀਆਂ ਤਿਆਰੀਆਂ ਮੰਨ ਲਓ ਪਹਿਲਾਂ ਹੁੰਦੀਆਂ ਸੀ ਤਿਆਰੀਆਂ, ਹੁਣ ਉਹ ਸਾਰਿਆਂ ਨੂੰ ਨਾਨੀ ਜੀ ਨੇ ਬੁਲਾਇਆ ਅਤੇ ਸਾਰਿਆਂ ਨੂੰ ਕਰਵਾਇਆ ਹੈ। ਕਹਿੰਦੇ ਭਾਈ ਇੱਦਾਂ ਜਾ ਕੇ ਆਪਾਂ ਨੇ ਚਾਅ ਮਨਾਉਣਾ, ਮੇਰੀ ਧੀ ਰਾਣੀ ਹੈ ਤ੍ਰਿਪਤਾ, ਤਾਂ ਮੇਰੀ ਧੀ ਰਾਣੀ ਉਹ ਇਕੱਲੀ ਮਹਿਸੂਸ ਨਾ ਹੋਵੇ, ਕਿਉਂਕਿ ਆਪਾਂ ਨੇ ਜਾਣਾ ਪਹਿਲਾਂ ਰਾਏ ਭੋਏ ਦੀ ਤਲਵੰਡੀ, ਰਾਏ ਭੋਏ ਦੀ ਤਲਵੰਡੀ ਤੋਂ ਆਪਾਂ ਨੇ ਜਾਣਾ ਸਾਡੀ ਦੋਹਤੀ ਦੇ ਕੋਲ, ਨਾਨਕੀ ਦੇ ਕੋਲ, ਸੁਲਤਾਨਪੁਰ ਜਿੱਥੇ ਉਹ ਵਿਆਹੀ ਹੈ। ਤਾਂ ਆਪਾਂ ਨੇ ਸਾਰਾ ਆਪਣਾ ਸਾਜੋ ਸਮਾਨ ਨਾਲ ਲੈ ਲਓ, ਕਿਸੇ ਗੱਲ ਦੀ ਸਾਨੂੰ ਕਮੀ ਨਾ ਆਵੇ, ਸਾਨੂੰ ਮੰਗਣ ਦੀ ਜ਼ਰੂਰਤ ਨਾ ਪਵੇ। ਆਪਣਾ ਸਾਜੋ ਸਮਾਨ, ਆਪਣੀਆਂ ਲੋੜੀਂਦੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਕ ਲਓ, ਕਿਉਂਕਿ ਮੇਰੀ ਧੀ ਰਾਣੀ ਤ੍ਰਿਪਤਾ ਜਿਹੜੀ ਹੈ ਉਹਨੂੰ ਇਤਨਾ ਚਾਅ ਚੜ੍ਹਿਆ ਹੋਣਾ, ਉਹ ਤਾਂ ਆਪਣੇ ਦੇ ਵਿੱਚ ਮਸਤ ਹੋਈ ਹੋਣੀ, ਤਾਂ ਆਪਾਂ ਉਹਨੂੰ ਜਾ ਕੇ ਤੰਗ ਕਰਾਂਗੇ ਕਿਸੇ ਗੱਲ ਪੱਖੋਂ ਤਾਂ ਚੰਗਾ ਨਹੀਂ ਲੱਗਣਾ। ਤਾਂ ਇਹਦੇ ਕਰਕੇ ਜਿਹੜਾ ਵੀ ਆਪਣਾ ਸਾਜੋ ਸਮਾਨ ਹੈ ਉਹ ਸਾਰੇ ਜਿਹੜੇ ਨੇ ਨਾ ਤੁਸੀਂ ਕਰੋ। ਹਰਕਤ ਕਰੈ ਰੀਤ ਕੁੱਲ ਰੋਰੀ, ਜਿਵੇਂ ਹੁਣ ਕਰਦੇ ਹੋ ਨਾ ਕਰਦੇ ਆਪਣੇ, ਇਸ ਤਰ੍ਹਾਂ ਕਹਿੰਦੇ ਸਭ ਕੁਝ ਜਾ ਕੇ ਆਪਾਂ ਨੇ ਕਰਨਾ, ਕਾਰਜ ਹੀ ਆਪਾਂ ਕਰਨਾ ਜਾ ਕੇ, ਕਿਉਂਕਿ ਆਪਾਂ ਕਿੱਥੇ ਜਾਣਾ, ਉਹ ਸਾਡੇ ਜਵਾਈ ਭਾਈ ਦੇ ਜਵਾਈ ਭਾਈ ਨੇ, ਮਹਿਤਾ ਕਾਲੂ ਜੀ ਸਾਡੇ ਜਵਾਈ ਨੇ ਅਤੇ ਉਹਨਾਂ ਦੇ ਜਵਾਈ ਨੇ ਰਾਮਾ ਜੀ, ਅਸੀਂ ਉਹਨਾਂ ਦੇ ਘਰ ਜਾਣਾ ਹੈ। ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਸਾਰਾ ਕਾਰਜ ਅਸੀਂ ਸਾਂਭਣਾ। ਨੌਜਵਾਨ ਮੁੰਡਿਆਂ ਨੂੰ ਅਤੇ ਨੌਜਵਾਨ ਜ਼ਿਆਦਾਤਰ ਨਾਲ ਚੱਲੋ। ਤਾਂ ਇੱਦਾਂ ਮੰਨ ਲਓ ਨਾਨਿਆਂ ਨਾਨੀ ਜੀ ਨੇ ਉਹਨਾਂ ਸਾਰਿਆਂ ਨੂੰ ਕਿਹਾ ਹੈ।
ਮਿਲ ਸਭ ਹਿਨ ਸੋ ਬੋਲਿਓ ਘਾਲੂ।
ਤਾਂ ਸਾਰਿਆਂ ਨੂੰ ਮੰਨ ਲਓ ਜਦੋਂ ਆਏ ਨੇ, ਇੱਥੇ ਪਹੁੰਚੇ ਨੇ, ਮੰਨ ਲਓ ਰਾਏ ਭੋਏ ਦੀ ਤਲਵੰਡੀ, ਨਾਨੀ ਜੀ ਨੇ ਸਾਰਿਆਂ ਨੂੰ ਸਮਝਾ ਕੇ ਘੱਲਿਆ ਹੈ ਕਿ ਭਾਈ ਆਪਾਂ ਉੱਥੇ ਜਾ ਕੇ ਇੱਦਾਂ ਉਤਸਵ ਮਨਾਉਣਾ, ਕੋਈ ਵੀ ਚਾਅ ਮੇਰੀ ਧੀ ਰਾਣੀ ਦਾ ਅਤੇ ਮੇਰੇ ਦੋਹਤੇ ਦਾ ਅਧੂਰਾ ਨਾ ਰਹਿ ਜਾਏ। ਜਿਹੜੇ ਚਾਅ ਨੇ ਨਾ ਆਪਾਂ ਨੇ ਪੂਰੇ ਕਰਨੇ ਨੇ, ਕਿਉਂਕਿ ਇਕਲੌਤੀ ਸਾਡੀ ਦੋਹਤੀ ਸੀ, ਇਕਲੌਤਾ ਸਾਡਾ ਦੋਹਤਾ ਹੈ। ਅਤੇ ਜਿਤਨੀ ਮਾਇਆ ਲੱਗਣੀ ਹੈ, ਮਾਇਆ ਦੀ ਕੋਈ ਕਮੀ ਨਹੀਂ ਹੈ, ਨਾ ਮੇਰੇ ਜਵਾਈ ਦੇ ਘਰ, ਮਹਿਤਾ ਕਾਲੂ ਦੇ ਘਰ, ਅਤੇ ਨਾ ਰੱਬ ਨੇ ਸਾਡੇ ਘਰ ਕੋਈ ਤੋਟ ਰੱਖੀ ਹੈ। ਤਾਂ ਜਿਹੜੇ ਵੀ ਉਤਸ਼ ਮਨਾਉਣੇ ਨੇ, ਜਿਹੜੇ ਵੀ ਆਪਾਂ ਨੇ ਰੀਤ ਚੱਲਦੀ ਹੈ, ਉਹ ਰੀਤ ਭਾਵੇਂ ਤੁਸੀਂ ਦੁੱਗਣੀ ਕਰਦੇ ਹੋ, ਜਿਵੇਂ ਵੀ ਕਰਨਾ ਉਵੇਂ ਕਰਿਓ, ਪਰ ਕਿਸੇ ਨੇ ਵੀ ਮੰਨ ਲਓ ਉੱਥੇ ਕੋਈ ਵੀ ਕਾਰਜ ਕਰਨ ਲੱਗੇ ਆ ਤਾਂ ਪਿੱਛੇ ਨਹੀਂ ਹਟਣਾ, ਸਾਰੇ ਕਾਰਜ ਉੱਥੇ ਜਾ ਕੇ ਆਪਾਂ ਨੇ ਕਰਨੇ ਨੇ।
ਤਜੋ ਬਲੰਬ ਹੈ ਹੋ ਤਾਲੂ।
ਤਾਂ ਜਦੋਂ ਉੱਥੇ ਪਹੁੰਚੇ ਨੇ ਨਾ, ਮਹਿਤਾ ਕਾਲੂ ਜੀ ਮਿਲੇ, ਮਤਲਬ ਨਾਨਕੇ ਪਰਿਵਾਰ ਨਾਲ ਦੀ ਨਾਲ ਪਹੁੰਚ ਗਏ। ਉਹਨਾਂ ਨੂੰ ਜਦੋਂ ਸੱਦਾ ਮਿਲਿਆ, ਉਹ ਨਾਲ ਦੀ ਨਾਲ ਪਹੁੰਚ ਗਏ ਨੇ। ਕਵੀ ਜੀ ਜੋ ਲਿਖ ਰਹੇ ਨੇ, ਤਤਕਾਲ ਪਹੁੰਚੇ ਸਭ ਇਹਨੂੰ ਬੋਲਿਓ ਕਾਲੂ। ਜਦੋਂ ਆਏ ਨੇ, ਸਾਰਿਆਂ ਨੂੰ ਪ੍ਰੇਮ ਅਦਬ ਸਤਿਕਾਰ ਸਹਿਤ ਮਹਿਤਾ ਕਾਲੂ ਜੀ ਬੋਲੇ ਨੇ ਅਤੇ ਸਾਰਿਆਂ ਨੂੰ ਫਿਰ ਕਿਹਾ ਹੈ ਕਿ ਹੁਣ ਆਪਾਂ ਜ਼ਿਆਦਾ ਵਿਲੰਬ ਨਾ ਕਰੀਏ, ਬਹੁਤੀ ਦੇਰੀ ਨਾ ਕਰੀਏ, ਜਲਦੀ ਤੋਂ ਪਹਿਲਾਂ ਆਪਾਂ ਧੀ ਰਾਣੀ ਦੇ ਘਰ ਚੱਲੀਏ। ਨਾਨਕ ਦਾ ਵਿਆਹ ਜਿਹੜਾ ਆਪਾਂ ਉੱਥੇ ਕਰਨਾ ਹੈ, ਜਲਦੀ ਚੱਲੀਏ ਆਪਾਂ, ਅਤੇ ਧੀ ਰਾਣੀ ਨੇ ਸਾਨੂੰ ਸੱਦਿਆ ਹੈ, ਤਾਂ ਆਪਾਂ ਜਲਦੀ ਕਹਿੰਦੇ ਤਿਆਰੀ ਕਰੋ, ਆਪਾਂ ਚੱਲੀਏ।
ਚੱਲ ਕਰ ਚੌਕੜ ਖਰਚਨ ਕਰੀਏ।
ਤਾਂ ਹੁਣ ਜਿਸ ਤਰ੍ਹਾਂ ਹਾਸੇ ਮਜ਼ਾਕ ਹੁੰਦੇ ਨੇ ਸਹੁਰੇ ਪਰਿਵਾਰ ਦੇ ਨਾਲ, ਸਾਲਿਆਂ ਦੇ ਨਾਲ ਇੱਦਾਂ, ਤਾਂ ਹੁਣ ਉਹ ਹਾਸੇ ਦੇ ਨਾਲ ਕਹਿੰਦੇ ਪਏ ਨੇ ਕਿ ਹੁਣ ਜਿਹਨੇ ਨਾਨੀ ਦੀ ਵਾਰੀ ਹੈ ਖਰਚ ਕਰਨੇ ਨੇ ਦੋਹਤੇ ਤੇ, ਅਤੇ ਨਾਨੇ ਦੀ ਵਾਰੀ ਹੈ, ਮਾਮਿਆਂ ਦੀ ਵਾਰੀ ਹੈ ਕਿ ਜਿਵੇਂ ਖਰਚ ਕਰਨਾ ਤੁਸੀਂ ਉੱਥੇ ਜਾ ਕੇ ਕਰਿਓ। ਮਤਲਬ ਮਜ਼ਾਕ ਦੇ ਵਿੱਚ ਜਿਸ ਤਰ੍ਹਾਂ ਹਾਸੇ ਹੁੰਦੇ ਨੇ ਪਹਿਲਾਂ ਹੁੰਦੇ ਸੀ, ਤਾਂ ਹੁਣ ਉਹ ਮਹਿਤਾ ਕਾਲੂ ਜੀ ਕਹਿ ਰਹੇ ਨੇ ਕਿ ਜਲਦੀ ਚੱਲੋ, ਚੱਲ ਕਰ ਚੌਕੜ ਖਰਚਣ ਕਰੀਏ, ਤਾਂ ਸਾਰੇ ਉੱਥੇ ਜਾ ਕੇ ਆਪਾਂ ਮਾਇਆ ਜਿਹੜੀ ਹੈ ਤੁਸੀਂ ਖਰਚ ਕਰਨੀ ਹੈ, ਕਿਉਂਕਿ ਤੁਹਾਡੇ ਦੋਹਤੇ ਦਾ ਵਿਆਹ ਹੈ।
ਤੂਰਨ ਪੰਥ ਬਿਖੈ ਪਗ ਧਰੀਏ।
ਤਾਂ ਜਲਦੀ ਕਰੋ ਆਪਾਂ, ਮੰਨ ਲਓ ਪੰਥ ਰਸਤੇ 'ਤੇ ਚੱਲੀਏ, ਜੇ ਚੱਲਾਂਗੇ ਫਿਰ ਹੀ ਜਾ ਕੇ ਪਹੁੰਚਾਂਗੇ। ਜੇ ਹੁਣ ਇੱਥੇ ਚਲੋ ਚਲੋ ਕਰਾਂਗੇ ਤਾਂ ਫਿਰ ਤਾਂ ਆਪਾਂ ਤੋਂ ਚੱਲ ਨਹੀਂ ਹੋਣਾ, ਪਹੁੰਚ ਨਹੀਂ ਹੋਣਾ। ਪਿਤਾ ਜੀ ਨੂੰ ਬੜੀ ਜਲਦੀ ਹੈ ਕਿ ਮੇਰੇ ਪੁੱਤਰ ਦਾ ਵਿਆਹ ਕਰੀਏ ਜਲਦੀ, ਮੇਰੇ ਪੁੱਤਰ ਦਾ ਵਿਆਹ ਚਾਅ ਹੈ ਪਿਤਾ ਜੀ ਨੂੰ, ਮਾਤਾ ਨੂੰ ਬੜਾ ਚਾਅ ਹੈ, ਪਰ ਉਹ ਕਹਿ ਰਹੇ ਨੇ ਭਾਈ ਜਲਦੀ ਸਾਡੀ ਧੀ ਰਾਣੀ ਨੇ, ਸਾਡੇ ਜਵਾਈ ਭਾਈ ਨੇ ਸਾਨੂੰ ਸੱਦਿਆ ਹੈ, ਤਾਂ ਉਹਨਾਂ ਦੇ ਕਹਿਣ ਤੋਂ ਵੀ ਪਹਿਲਾਂ ਆਪਾਂ ਪਹੁੰਚੀਏ। ਤਾਂ ਇਹਦੇ ਕਰਕੇ ਸਾਰਿਆਂ ਨੂੰ ਪਿਤਾ ਜੀ ਕਹਿੰਦੇ ਨੇ ਪੂਰਨ ਪੰਥ ਵਿਖੇ ਸਾਰੇ ਆਪਾਂ ਚੱਲ ਕੇ ਨਾ ਚਲੋ ਰਸਤਾ ਚਲੋ, ਮਤਲਬ ਤਿਆਰੀ ਕਰੀਏ, ਰਸਤੇ 'ਤੇ ਚੱਲੀਏ ਤਾਂ ਸਹੀ, ਫਿਰ ਜਾ ਕੇ ਆਪਾਂ ਪਹੁੰਚਾਂਗੇ।
ਅਸ ਕਹਿ ਸਭਹੀ ਸੋਜ ਸਭਾਰੀ।
ਸਾਰਿਆਂ ਨੇ ਸੰਗਤ ਜੀ ਆਪੋ ਆਪਣੀ ਸੌਜ ਕਹਿੰਦੇ ਨੇ ਸਮੱਗਰੀ, ਨਾਨੀ ਨੇ ਆਪਣੀ ਸੰਭਾਲੀ, ਨਾਨੇ ਨੇ ਆਪਣੀ ਸੰਭਾਲੀ, ਮਾਮੇ ਨੇ ਆਪਣੀ ਸੰਭਾਲੀ, ਬਾਕੀ ਜਿਹੜੇ ਸਰੀਕੇ ਕਬੀਲੇ ਦੇ ਹੋ ਗਏ, ਨਾਨਕਿਆਂ ਤੋਂ ਸਰੀਕੇ ਕਬੀਲੇ ਦੇ ਆਏ ਨੇ ਸਾਰੇ, ਸਾਰਿਆਂ ਨੇ ਤਿਆਰੀ ਕੀਤੀ ਹੋਈ ਹੈ। ਮਤਲਬ ਆਪੋ ਆਪਣੀ ਸਮੱਗਰੀ, ਮੈਂ ਨਾਨਕ ਨੂੰ ਇੱਦਾਂ ਪਾਉਣਾ ਹੈ, ਮੈਂ ਆਹ ਹਾਰ ਪਾਉਣਾ, ਮੈਂ ਇੱਦਾਂ ਕਰਨਾ, ਮਤਲਬ ਬੜੇ ਚਾਅ ਨੇ ਸਾਰਿਆਂ ਦੇ। ਤਾਂ ਉਹ ਸਾਰੀ ਸਮੱਗਰੀ ਜਿਵੇਂ ਵੀ ਹੈ ਉਹਨਾਂ ਦੀ, ਉਹ ਨਾਲ ਚੁੱਕ ਲਈ ਹੈ।
ਮ੍ਰਿਖਪ ਸੰਕਟ ਸੋ ਜੋਰੇ ਭਾਰੀ।
ਤਾਂ ਉਸ ਸਮੇਂ ਦੋ ਗੱਡੇ ਮਤਲਬ ਦੋ ਬਲਦ ਜੋੜੇ ਗਏ, ਅਤੇ ਉਸ ਸਮੇਂ ਜਿਹੜੇ ਗੱਡੇ ਵੀ ਕਾਫੀ ਲੰਮੇ ਹੁੰਦੇ ਸੀ, ਦੋ ਬਲਦ ਜਿਸ ਤਰ੍ਹਾਂ ਦੋ ਬਲਦ ਜੋੜੇ ਜਾਂਦੇ ਸੀ ਇੱਕ ਗੱਡੇ 'ਤੇ, ਤਾਂ ਉਹ ਦੋ ਗੱਡੇ ਜਿਹੜੇ ਨੇ ਤਿਆਰ ਕੀਤੇ ਗਏ।
ਕਾਲੂ ਲਾਲੂ ਕੀਨੀ ਤਿਆਰੀ।
ਮਹਿਤਾ ਕਾਲੂ ਜੀ ਦੇ ਭਰਾ ਸੀ ਲਾਲੂ, ਕਾਲੂ ਜੀ ਅਤੇ ਲਾਲੂ ਜੀ ਭਰਾ ਸੀ, ਤਾਂ ਇਹਨਾਂ ਨੇ ਵੀ ਤਿਆਰੀ ਕਰ ਲਈ ਹੈ।
ਸ੍ਰੀ ਨਾਨਕ ਗੁਣ ਪੰਥ ਉਚਾਰੀ।
ਤਾਂ ਸਾਰੇ ਮੰਨ ਲਓ ਗੀਤ ਗਾ ਰਹੇ ਨੇ, ਸਾਰੇ ਨਾਨਕ ਦੀ ਸਿਫਤ ਵਡਿਆਈ ਕਰਦੇ ਪਏ ਨੇ ਕਿ ਲਾਲੂ ਜੀ ਕਰਦੇ ਪਏ ਨੇ ਮੇਰੇ ਭਤੀਜੇ ਦਾ ਵਿਆਹ ਹੈ, ਤਾਂ ਕਹਿੰਦੇ ਮੈਨੂੰ ਬੜਾ ਚਾਅ ਹੈ। ਨਾਨੀ ਕਹਿੰਦੀ ਮੇਰੇ ਦੋਹਤੇ ਦਾ ਵਿਆਹ ਹੈ, ਮਾਮਾ ਕਹਿੰਦਾ ਮੇਰੇ ਭਾਣਜੇ ਦਾ। ਮੰਨ ਲਓ ਜਿਵੇਂ ਵੀ ਰਿਸ਼ਤੇ ਨੇ ਨਾ, ਉਹ ਰਿਸ਼ਤਿਆਂ ਦੇ ਹਿਸਾਬ ਦੇ ਨਾਲ ਸਾਰਿਆਂ ਨੂੰ ਚਾਅ ਚੜ੍ਹਿਆ ਹੈ। ਸਾਰੇ ਨਾਨਕ ਦੀਆਂ ਸਿਫਤਾਂ ਕਰਦੇ ਜਾਂਦੇ ਹਨ।
ਕਰਨ ਦਰਸ਼ ਲਾਲਚ ਉਰ ਜਾਗੀ।
ਵਿਆਹ ਤੋਂ ਪਹਿਲਾਂ ਤਾਂ ਸਭ ਦੇ ਅੰਦਰ ਮਨੋਂ ਲਾਲਸਾ ਇਹ ਜਾਗੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਵੇਖਣਾ ਹੈ ਜਾ ਕੇ। ਸਾਡੇ ਦੋਹਤੇ ਨੂੰ ਵੇਖਿਆਂ ਬੜਾ ਸਮਾਂ ਹੋ ਗਿਆ। ਤਾਇਆ ਜੀ ਸੋਚਦੇ ਨੇ ਲਾਲੂ ਜੀ, ਮੇਰੇ ਭਤੀਜੇ ਨੂੰ ਵੇਖਿਆਂ ਬੜਾ ਸਮਾਂ ਹੋ ਗਿਆ। ਸਰੀਕੇ ਕਬੀਲੇ ਦੇ ਵੇਖਦੇ ਨੇ, ਸਾਡੇ ਜਿਵੇਂ ਵੀ ਰਿਸ਼ਤੇ ਸੀ ਸਾਰੇ ਸੋਚ ਰਹੇ ਨੇ ਕਿ ਉਹਨਾਂ ਨੂੰ ਵੇਖਿਆਂ ਬੜਾ ਚਿਰ ਹੋ ਗਿਆ। ਮੰਨ ਲਓ ਲਾਲਸਾ ਸਾਰਿਆਂ ਦੇ ਅੰਦਰ ਜਾਗੀ ਹੈ। ਕਿਸ ਤਰੀਕੇ ਦੀ ਲਾਲਸਾ ਜਾਗੀ ਹੈ?
ਜੋ ਮਧੁਕਰ ਪੁਸ਼ਕਰ ਅਨੁਰਾਗੀ।
ਜਿਵੇਂ ਕਹਿੰਦੇ ਨੇ ਮਧੁਕਰ ਖੁਸ਼ਬੂ ਤੇ ਨਾ, ਖੁਸ਼ਬੂਦਾਰ ਫੁੱਲ ਤੇ ਭੌਰਾ ਆਪਣੇ ਆਪ ਹੀ ਮੋਹ ਜਾਂਦਾ ਹੈ। ਕਹਿੰਦੇ ਐਦਾਂ ਦੀ ਪ੍ਰੀਤ ਸਾਡੇ ਅੰਦਰ ਹੈ, ਖੁਸ਼ਬੂ ਅਸੀਂ ਮਾਣਾਂਗੇ, ਸੁਆਪਣ ਮਾਣਾਂਗੇ, ਸਾਡੇ ਅਸੀਂ ਬਚੜੇ ਦੇ ਕੋਲ ਜਾ ਕੇ, ਸਾਡੇ ਬੱਚੇ ਦੇ ਕੋਲ ਜਾ ਕੇ, ਤਾਂ ਇੱਦਾਂ ਉਹਨਾਂ ਨੂੰ ਚਾਅ ਚੜ੍ਹਿਆ ਹੈ।
ਦੋਹਰਾ। ਚਲੇ ਜਬ ਹੈ ਸੁਲਤਾਨਪੁਰ, ਦਵਾਦਸ ਸਭ ਨਰ ਨਾਰ।
ਤਾਂ ਜਦੋਂ ਮੰਨ ਲਓ ਚੱਲਣ ਲੱਗੇ ਨੇ, ਦੋ ਗੱਡੇ ਸੀ, ਦੋ ਗੱਡਿਆਂ ਤੇ ਦੁਆ ਅਤੇ 10, 2 ਅਤੇ 10, ਮਤਲਬ 12 12 ਜਣੇ ਇੱਕ ਇੱਕ ਗੱਡੇ ਤੇ ਬੈਠੇ ਨੇ ਸਾਰੇ ਜਣੇ। ਅਤੇ ਗੱਡੇ ਤੇ ਬੈਠੇ ਨੇ ਨਰ ਨਾਰੀ, ਸਾਰਿਆਂ ਦੀ ਮਤਲਬ ਗਿਣਤੀ ਕਰਦੇ ਪਏ ਨੇ। ਕੁਝ ਇੱਥੇ ਦੀ ਗਿਣਤੀ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਗਰ ਦੀ, ਰਾਏ ਭੋਜ ਦੀ ਤਲਵੰਡੀ ਦੀ, ਕੁਝ ਨਾਨਕਿਆਂ ਤੋਂ ਆਏ ਨੇ। ਮੰਨ ਲਓ ਦੋ ਗੱਡੇ ਨੇ, ਦੋ ਗੱਡਿਆਂ ਤੇ 12 12 ਜਣੇ ਨਰ ਨਾਰੀ ਬੈਠੇ ਹਨ।
ਮਾਤੁਲ ਨਾਨੇ ਹਰਖ ਮਨ, ਔਰ ਦਾਸ ਸੁਖ ਘਾਰ।
ਤਾਂ ਮਾਤੁਲ ਕਹਿੰਦੇ ਨੇ ਮਾਮਾ, ਮਾਮੇ ਨੂੰ ਮੰਨ ਲਓ ਬੜਾ ਚਾਅ ਹੈ, ਮਾਮੇ ਨੇ ਬੜਾ ਹਰਖ ਕੀਤਾ, ਮਾਮੇ ਨੇ ਬੜਾ ਚਾਅ ਕੀਤਾ ਹੈ ਕਿ ਹੁਣ ਅਸੀਂ ਆਪਣੇ ਭਾਣਜੇ ਨੂੰ ਜਾ ਕੇ ਵੇਖਣਾ ਹੈ, ਸਾਡੇ ਭਾਣਜੇ ਦਾ ਵਿਆਹ ਹੈ, ਬੜੀ ਖੁਸ਼ੀਆਂ ਮਨਾਵਾਂਗੇ, ਬੜੇ ਆਨੰਦ ਦੇ ਨਾਲ ਕਰਾਂਗੇ।
ਚੌਪਈ। ਰਾਏ ਸਦਨ ਕਾਲੂ ਤਬ ਗਇਓ।
ਤਾਂ ਉਸ ਸਮੇਂ ਜਦੋਂ ਤਿਆਰੀਆਂ ਚੱਲ ਰਹੀਆਂ ਸੀ, ਪਿਤਾ ਮਹਿਤਾ ਕਾਲੂ ਜੀ, ਉਹਨਾਂ ਨੇ ਸੋਚਿਆ ਕਿ ਸਭ ਤੋਂ ਜ਼ਿਆਦਾ ਮੰਨ ਲਓ ਖੁਸ਼ੀ ਰਾਏ ਬੁਲਾਰ ਜੀ ਨੂੰ ਹੋਈ ਹੈ। ਜਦੋਂ ਪਤਾ ਲੱਗਿਆ ਰਾਏ ਬੁਲਾਰ ਜੀ ਨੇ ਬੜਾ ਦਾਨ ਪੁੰਨ ਕੀਤਾ, ਤਾਂ ਉਹ ਚੱਲ ਕੇ ਰਾਏ ਬੁਲਾਰ ਜੀ ਦੇ ਕੋਲ ਗਏ ਹਨ। ਆਪਣੇ ਘਰੋਂ ਚਾਲੇ ਪਾ ਲਏ, ਸਾਰਿਆਂ ਦੀ ਤਿਆਰੀ ਕਰ ਲਈ, ਗੱਡਿਆਂ ਤੇ ਸਾਰੇ ਬਹਿ ਗਏ ਨੇ। ਤਾਂ ਮਨ ਦੇ ਵਿੱਚ ਹੁਣ ਖਿਆਲ ਆਇਆ ਪਿਤਾ ਜੀ ਦੇ ਕਿ ਮੈਂ ਰਾਏ ਬੁਲਾਰ ਜੀ ਨੂੰ ਵੀ ਸੱਦ ਕੇ ਲੈ ਕੇ ਆਵਾਂ।
ਨਿਕਟ ਜਾਏ ਉਚਰਤ ਬਚ ਭਇਓ।
ਤਾਂ ਰਾਏ ਬੁਲਾਰ ਜੀ ਦੇ ਕੋਲ ਜਾ ਕੇ ਉਹਨਾਂ ਨੂੰ ਬਚਨ ਉਚਾਰੇ, ਉਹਨਾਂ ਨੂੰ ਕਹਿੰਦੇ ਹਨ,
ਮੋ ਸਤ ਨਾਨਕ ਦਾਸ ਤੁਮਾਰਾ।
ਤਾਂ ਪਿਤਾ ਜੀ ਨੇ ਕਿਹਾ ਹੈ ਕਿ ਮੇਰਾ ਪੁੱਤਰ ਤੁਹਾਡਾ ਦਾਸ ਹੈ, ਤੁਹਾਡੇ ਦਾਸ ਨੇ ਤੁਹਾਨੂੰ ਯਾਦ ਕੀਤਾ ਹੈ।
ਭਈ ਸਗਾਈ ਮੁਝ ਹੈ ਹਕਾਰਾ।
ਤਾਂ ਹੁਣ ਉਹਨਾਂ ਦੀ ਸਗਾਈ ਹੈ, ਮੰਨ ਲਓ ਉਹਨਾਂ ਦਾ ਵਿਆਹ ਹੈ ਅਤੇ ਉਹਨਾਂ ਨੇ ਸਪੈਸ਼ਲ ਮੈਨੂੰ ਕਿਹਾ ਹੈ ਕਿ ਰਾਏ ਬੁਲਾਰ ਜੀ ਨੂੰ ਜ਼ਰੂਰ ਲੈ ਕੇ ਆਉਣਾ ਹੈ।
ਤਹ ਚੌਕੜ ਖਰਚਨ ਹਮ ਜਾਵਹਿ।
ਤਾਂ ਉੱਥੇ ਜਾ ਕੇ ਕਹਿੰਦੇ ਅਸੀਂ ਚਾਵਾਂ ਦੇ ਨਾਲ ਜਿਤਨੀ ਅੱਜ ਤੁਸੀਂ ਕਹਿੰਦੇ ਹੁੰਦੇ ਸੀ ਨਾ ਕਾਹਦੇ ਵਾਸਤੇ ਮਾਇਆ ਜੋੜਨੀ ਹੈ, ਕੀ ਕਰਨਾ ਹੈ, ਕਹਿੰਦੇ ਅੱਜ ਮੇਰੇ ਲਾਲ ਦਾ ਵਿਆਹ ਹੈ, ਅੱਜ ਜਿਤਨੀ ਮਾਇਆ ਹੈ ਮੈਂ ਆਪਣੇ ਲਾਲ ਤੋਂ ਵਾਰ ਦੇਣੀ ਹੈ। ਤੁਸੀਂ ਕਹਿੰਦੇ ਸੀ ਮਾਇਆ ਕਦੋਂ ਕੰਮ ਆਉਣੀ ਹੈ, ਤਾਂ ਕਹਿੰਦੇ ਵੇਖਿਓ ਸਹੀ, ਮੇਰੇ ਲਾਲ ਦਾ ਇੱਦਾਂ ਦਾ ਵਿਆਹ ਕਰਨਾ ਹੈ, ਜਿਤਨੀ ਮਾਇਆ ਉਹ ਮੇਰੇ ਲਾਲ ਤੋਂ, ਮੇਰੀ ਰੂਹ ਰਾਣੀ ਤੋਂ ਅਸੀਂ ਵਾਰਾਂਗੇ।
ਜੇ ਆਇਸ ਅਬ ਤੁਮਰੀ ਪਾਵਹਿ।
ਤਾਂ ਕਹਿੰਦੇ ਜੇ ਤੁਸੀਂ ਹੁਣ ਆਇਸ, ਮੰਨ ਲਓ ਤੁਹਾਡੀ ਆਗਿਆ ਹੋਵੇ ਤਾਂ ਤੁਸੀਂ ਵੀ ਸਾਡੇ ਨਾਲ ਚੱਲੋ। ਅਸੀਂ ਚੱਲਣ ਲੱਗੇ ਹਾਂ, ਤਕਰੀਬਨ ਤਿਆਰ ਹਾਂ, ਗੱਡਿਆਂ ਤੇ ਸਾਰੇ ਤਿਆਰ ਬੈਠੇ ਨੇ, ਚਾਲੇ ਪਾਉਣੇ ਨੇ, ਤੁਸੀਂ ਵੀ ਸਾਡੇ ਨਾਲ ਚੱਲੋ।
ਸੁਨ ਕਾਲੂ ਬਚ ਬੋਲਿਓ ਰਾਊ।
ਤਾਂ ਜਦੋਂ ਪਿਤਾ ਜੀ ਨੇ ਕਿਹਾ, ਉਸ ਤੋਂ ਬਾਅਦ ਨਾਲ ਦੀ ਨਾਲ ਬਚਨ ਬੋਲਣ ਲੱਗੇ ਨੇ ਅੱਗੋਂ ਰਾਏ ਬੁਲਾਰ ਜੀ ਕਹਿਣ ਲੱਗੇ ਹਨ,
ਅਸ ਬਿਧ ਨਹਿ ਕਹੋ ਪੈਨ ਬਿਜਾਊ।
ਤਾਂ ਦੋਵੇਂ ਹੱਥ ਜੋੜ ਕੇ ਖਲੋ ਗਿਆ ਰਾਏ ਬੁਲਾਰ। ਉਹ ਕਹਿੰਦਾ ਰਾਏ ਬੁਲਾਰ ਜੀ ਕਹਿੰਦੇ ਨੇ ਕਿ ਐ ਮਹਿਤਾ ਕਾਲੂ ਜੀ, ਐ ਪਿਤਾ ਜੀ, ਤਾਂ ਮੈਂ ਤੁਹਾਡੇ ਅੱਗੇ ਇੱਕ ਤਰਲਾ ਕਰਦਾ ਹਾਂ।
ਨਾਨਕ ਹਮਰੋ ਸੁਆਮੀ ਜਾਨੋ।
ਤਾਂ ਕਹਿੰਦੇ ਤੁਹਾਡੇ ਅੱਗੇ ਤਰਲਾ ਇਹ ਹੈ ਕਿਉਂਕਿ ਤੁਸੀਂ ਪਹਿਲਾਂ ਆਏ ਤਾਂ ਤੁਸੀਂ ਨੇ ਕਿਹਾ ਕਿ ਨਾਨਕ ਤੁਹਾਡਾ ਦਾਸ ਹੈ। ਨਾਨਕ ਮੇਰਾ ਦਾਸ ਨਹੀਂ ਹੈ, ਨਾਨਕ ਦਾ ਦਾਸ ਮੈਂ ਹਾਂ। ਨਾਨਕ ਹਮਰੋ ਸੁਆਮੀ ਜਾਨੋ। ਨਾਨਕ ਸਾਡਾ ਸੁਆਮੀ ਹੈ, ਅਸੀਂ ਉਹਨਾਂ ਦੇ ਚਾਕਰ ਹਾਂ, ਅਸੀਂ ਦਾਸ ਹਾਂ ਉਹਨਾਂ ਦੇ।
ਨਾਨਕ ਸਾਡਾ ਦਾਸ ਨਹੀਂ ਹੈ, ਇਹਦੇ ਕਰਕੇ ਮੈਂ ਇਹ ਤੁਹਾਡੇ ਅੱਗੇ ਤਰਲਾ ਕਰਦਾ ਹਾਂ।
ਹਉ ਕਿੰਕਰ ਕੇ ਥਾਨ ਪਰਮਾਨੋ।
ਤਾਂ ਕਹਿੰਦੇ ਮੈਂ ਆਪਣੇ ਪਿਤਾ, ਮੰਨ ਲਓ ਤੁਹਾਡੇ ਪੁੱਤਰ ਨੂੰ ਨਾ ਰੱਬ ਦੀ ਥਾਂ ਦੇ ਰਹੇ ਹਾਂ ਕਿ ਮੈਂ ਉਹਨਾਂ ਦਾ ਚਾਕਰ ਹਾਂ, ਉਹ ਮੇਰੇ ਚਾਕਰ ਨਹੀਂ ਨੇ, ਉਹ ਮੇਰੇ ਮਾਲਕ ਹਨ।
ਕਰੁਣਾ ਕਰੈ ਜੇ ਨਾਨਕ ਮੋ ਪਰ।
ਤਾਂ ਕਹਿੰਦੇ ਮੈਂ ਤਾਂ ਸੋਚਦਾ ਰਹਿਣਾ, ਨਾਨਕ ਕਦੋਂ ਮੈਨੂੰ ਸੱਦੇਗਾ, ਨਾਨਕ ਕਦੋਂ ਮੈਨੂੰ ਮਿਲੇਗਾ, ਕਦੋਂ ਕਰੁਣਾ, ਕਰੁਣਾ ਕਹਿੰਦੇ ਨੇ ਕਿਰਪਾ, ਕਦੋਂ ਮੇਰੇ ਤੇ ਨਾਨਕ ਦੀ ਕਿਰਪਾ ਹੋਣੀ ਹੈ।
ਜਹੀ ਮਨੀਖਾ ਮਨ ਮੈਂ ਹੋ ਥਿਰ।
ਬਸ ਮੇਰੇ ਮਨ ਦੇ ਵਿੱਚ ਥਿਰ ਕਹਿੰਦੇ ਨੇ ਟਿਕਾ, ਬਸ ਆਹੀ ਟਿਕਾ ਰਹਿੰਦਾ ਮੇਰੇ ਮਨ ਦੇ ਵਿੱਚ, ਨਾਨਕ ਕਦੋਂ ਮੈਨੂੰ ਸੱਦੇਗਾ। ਤਾਂ ਕਹਿੰਦੇ ਤੁਸੀਂ ਸੱਦਾ ਲੈ ਕੇ ਆਏ ਹੋ, ਪਹਿਲਾਂ ਮੈਨੂੰ ਪਤਾ ਲੱਗ ਗਿਆ ਸੀ ਨਾਨਕ ਦਾ ਵਿਆਹ, ਤੁਹਾਡੇ ਸੱਦੇ ਤੋਂ ਬਗੈਰ ਹੀ ਮੈਂ ਜਾਣਾ ਸੀ। ਤੁਸੀਂ ਬੇਸ਼ੱਕ ਨਾ ਵੀ ਲੈ ਕੇ ਜਾਂਦੇ ਤਾਂ ਮੈਂ ਫਿਰ ਵੀ ਪਹੁੰਚ ਜਾਣਾ ਸੀ। ਮੇਰੇ ਮਾਲਕ, ਮੇਰੇ ਖੁਦਾ ਦਾ, ਮੇਰੇ ਅੱਲਾ ਦਾ ਵਿਆਹ ਹੋਵੇ ਅਤੇ ਦਾਸ ਉੱਥੇ ਪਹੁੰਚਣ ਨਾ ਤਾਂ ਹੋ ਨਹੀਂ ਸਕਦਾ। ਰਾਏ ਬੁਲਾਰ ਕਹਿੰਦਾ ਮੈਂ ਤੁਹਾਡੇ ਅੱਗੇ ਤਰਲਾ ਕਰਦਾ ਹਾਂ ਕਿ ਮੈਂ ਇੱਦਾਂ ਲੱਗਦਾ ਕਿ ਮੈਨੂੰ ਮਹਿਸੂਸ ਹੋ ਰਿਹਾ, ਤੁਸੀਂ ਕਿਹਾ ਕਿ ਤੁਹਾਡਾ ਦਾਸ ਆ, ਤੁਹਾਡੇ ਅੱਗੇ ਹੱਥ ਬੰਨੇ, ਤੁਹਾਡੇ ਅੱਗੇ ਤਰਲਾ ਹੈ ਪਿਤਾ ਜੀ, ਅੱਗੇ ਤੋਂ ਨਾ ਇਹ ਸ਼ਬਦ ਵਰਤਿਓ, ਮੈਂ ਉਹਨਾਂ ਦਾ ਮਾਲਕ ਨਹੀਂ ਹੈ, ਉਹ ਮੇਰੇ ਮਾਲਕ ਨੇ, ਮੈਂ ਉਹਨਾਂ ਦਾ ਦਾਸ ਹਾਂ। ਹੁਣ ਪਿਤਾ ਜੀ, ਸੰਗਤ ਜੀ, ਹੋਰ ਵਚਨ ਹੋਣਗੇ ਉਹਨਾਂ ਦੇ, ਗੱਲਬਾਤ ਕਰਨਗੇ, ਅੱਗੇ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ ਹੁਣ। ਚਾਅ ਜਿਹੜੇ ਨੇ ਵੇਖਿਓ ਵਿਆਹ ਦੇ ਵਿੱਚ ਇਹਨਾਂ ਦੇ ਬੜੇ ਹੋਣੇ ਆ, ਉਹ ਵਿਆਹ ਤਾਂ ਹੈ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ ਦਾ ਸਮਾਂ। ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।